ਤਾਂ ਮੇਰੇ ਨਾਲ ਗੁਰੂ ਨਾਨਕ ਦੇਵ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਕਰਮਜੀਤ ਸਿੰਘ ਜੁੜ ਰਹੇ ਨੇ ਲਾਈਨ ਤੇ। ਤਾਂ ਡਾਕਟਰ ਸਾਹਿਬ, ਇਸ ਟਾਈਮ ਪ੍ਰਿੰਸ ਦੇ ਕੀ ਹਾਲਾਤ ਨੇ, ਜਿਹੜਾ ਤਰਨਤਾਰਨ ਦੇ ਵਿੱਚ law ਜਿਹੜੀ ਸਟੂਡੈਂਟ ਸੀ ਉਹਦਾ ਕਤਲ ਕੀਤਾ ਸੀਗਾ, ਇੱਕ ਤਰਫਾ ਪਿਆਰ ਦਾ ਜਿਹੜਾ ਮੁੱਦਾ ਕਾਫੀ ਇਸ ਟਾਈਮ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ।
ਜੀ। ਹੂੰ ਹੂੰ ਉਹ ਜਿਹੜਾ ਲੜਕਾ ਹੈਗਾ ਪ੍ਰਿੰਸ ਰਾਜ ਸਿੰਘ ਨਾਮ ਆ ਉਹਦਾ, ਕੱਲ੍ਹ ਸਾਡੇ ਕੋਲ ਆਇਆ ਸੀ ਬੁਲਟ ਇੰਜਰੀ ਦੀ ਹਿਸਟਰੀ ਦੇ ਨਾਲ।
ਜੀ। ਜੀ ਜੀ।
ਉਹਦੇ 'ਚ ਕਾਫੀ ਸੀਰੀਅਸ ਆ ਉਹ, ICU ਦੇ ਵਿੱਚ ਵੈਂਟੀਲੇਟਰ ਤੇ ਆ। ਉਹਦੀ ਹਾਲਤ ਠੀਕ ਨਹੀਂ ਹੈ ਕਿਉਂਕਿ ਬ੍ਰੇਨ ਦੇ ਵਿੱਚ ਸਿੱਧੀ ਦਿਮਾਗ ਦੇ ਵਿੱਚ ਉਹਦੇ ਗੋਲੀ ਲੱਗੀ ਆ। ਸੋ ਉਹਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਆ।
ਜਦੋਂ ਇਹ ਕਿਸ ਹਾਲਾਤਾਂ 'ਚ ਸਰ ਇਹ ਆਇਆ ਸੀਗਾ ਹਸਪੀਟਲ ਤੁਹਾਡੇ, ਜਦੋਂ ਰੈਫਰ ਹੋਇਆ ਸੀ?
ਇਹ ਅਨਕੌਂਸ਼ੀਅਸ ਹੀ ਆਇਆ ਸੀ ਉਸ ਟਾਈਮ ਤੇ, ਤੇ ਕੋਈ ਬੋਲਚਾਲ ਨਹੀਂ ਸੀ ਰਿਹਾ, ਅਨਕੌਂਸ਼ੀਅਸ ਸੀ। ਔਰ ਉਸ ਟਾਈਮ ਤੇ ਜਿਹੜਾ ਹੈਗਾ ਬੁਲਟ ਇੰਜਰੀ ਕਰਕੇ ਉਹਦੇ ਕਾਫੀ ਜ਼ਿਆਦਾ ਬਲੀਡਿੰਗ ਵੀ ਹੋ ਚੁੱਕੀ ਸੀ। ਉਹਨੂੰ ਇਮੀਡੀਏਟਲੀ ਐਮਰਜੈਂਸੀ ਤੋਂ ICU 'ਚ ਸ਼ਿਫਟ ਕੀਤਾ। ICU ਦੇ ਵਿੱਚ ਉਹਨੂੰ ਵੈਂਟੀਲੇਟਰ ਤੇ ਸਾਡੀ ਜਿਹੜੀ ਮੈਡੀਕਲ ਦੀ ਟੀਮ ਆ ਉਹਨਾਂ ਨੇ ਵੈਂਟੀਲੇਟਰ ਤੇ ਪਾਇਆ। ਅੱਜ CT scan ਵੀ ਹੋਇਆ ਉਹਦਾ, ਤੇ ਪਰ ਹਾਲਤ ਉਹਦੀ ਅਜੇ ਤੱਕ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਾਫੀ ਡਾਕਟਰਸ ਦਾ ਬੋਰਡ, ਜਿਸ ਤਰ੍ਹਾਂ ਨਿਊਰੋ ਸਰਜਨ, ਸਰਜਰੀ ਡਿਪਾਰਟਮੈਂਟ ਜਾਂ ਮੈਡੀਸਿਨ ਦੇ ਜਾਂ ਟਰਾਮਾ ਦੇ ਜੋ ਵੀ ਡਾਕਟਰਸ ਇਹਦਾ ਸਾਰਾ ਦੇਖ ਰਹੇ ਨਿਗਰਾਨੀ, ਕੋਈ ਬੁਲੇਟ ਵਿੱਚੋਂ ਕੱਢਿਆ ਗਿਆ, ਕੋਈ ਆਪਰੇਸ਼ਨ ਦੀ ਜਾਂ ਕੋਈ ਸਰਜਰੀ ਕੋਈ ਕੀਤੀ ਗਈ ਫਿਲਹਾਲ?
ਨਹੀਂ, ਉਹ ਨਹੀਂ, ਅਜੇ ਤੱਕ ਜੋ ਸਾਡੇ ਨਿਊਰੋ ਸਰਜਨ, ਸਰਜਰੀ ਤੇ ਅਨਸਥੀਸੀਆ ਦੀ ਟੀਮ ਨੇ ਉਹਨੂੰ ਐਗਜ਼ਾਮਿਨ ਕੀਤਾ ਤੇ CT scan ਦੀ ਰਿਪੋਰਟ ਤੋਂ ਬਾਅਦ ਅਜੇ ਇਹੀ ਡਿਸੀਜਨ ਲਿਆ ਗਿਆ, ਉਹਦਾ ਆਪਰੇਸ਼ਨ ਇਸ ਕੰਡੀਸ਼ਨ 'ਚ ਉਹਦਾ ਅਜੇ ਆਪਰੇਸ਼ਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਗਰ ਆਪਰੇਸ਼ਨ ਹੋਇਆ ਤਾਂ ਜਿਹੜੀ ਸਿਰ ਦੀ ਸੱਟ ਆ, ਜਿਹੜੀ ਦਿਮਾਗ ਦੀ ਅੰਦਰਲੀ ਸੱਟ ਆ, ਉਹ ਹੋਰ ਜ਼ਿਆਦਾ ਵਧਣ ਦਾ ਡਰ ਆ। ਸੋ ਅਜੇ 24 ਘੰਟੇ।
ਤਾਂ ਉਹਦੇ ਪਰਿਵਾਰਕ ਮੈਂਬਰ ਸਰ ਫਿਲਹਾਲ ਮੌਕੇ ਤੇ ਕੋਆਪਰੇਟ ਕਰ ਰਹੇ ਹੈ ਡਾਕਟਰਸ?
ਜੀ, ਉਹ ਪਰਿਵਾਰਕ ਮੈਂਬਰ ਪੂਰਾ ਕੋਆਪਰੇਟ ਕਰ ਰਹੇ ਨੇ ਔਰ ਉਹ ਟਰੀਟਮੈਂਟ ਦੇ ਵਿੱਚ ਪੂਰਾ ਸਾਥ ਦੇ ਰਹੇ ਨੇ ਤੇ ਡਾਕਟਰਾਂ ਦੀ ਟੀਮ ਜਿਹੜੀ ਆ ਲੱਗੀ ਹੋਈ ਆ ICU ਦੇ ਵਿੱਚ।
ਫਿਲਹਾਲ ਖਤਰੇ 'ਚ ਹੈ ਉਹਦਾ ਮਤਲਬ ਸਾਰਾ।
ਕੋਸ਼ਿਸ਼ ਫਿਲਹਾਲ ਉਹ ਖਤਰੇ ਦੇ ਵਿੱਚ ਆ ਜੀ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।
Thank you ਜੀ, thank you Raj.